ਹਾਂਜੀ ਦੋਸਤੋ, ਮੈਂ ਤੁਹਾਡਾ ਵੀਰ ਦਿਲਬਾਗ RANDHAWA। ਅੱਜ ਤੁਹਾਨੂੰ ਦੱਸਦੇ ਹਾਂ ਜੀ ਜਿਹੜੇ ਮੋਟਰਸਾਈਕਲਾਂ ਦੇ ਨਵੇਂ ਟਾਇਰ ਟਿਊਬ, ਪੁਰਾਣੇ ਟਾਇਰ ਟਿਊਬ ਤੇ ਗੱਡੀ ਧੋਣ ਦਾ, ਸਰਵਿਸ ਕਰਨ ਦਾ ਕੀ ਰੇਟ ਆ ਜੀ। ਬਿਲਕੁਲ ਇੱਕ ਹੀ ਮੁੱਲ ਦੀ ਦੁਕਾਨ ਹੈ ਜੀ, ਘੱਟ ਰੇਟਾਂ ਦੇ ਮਾਹਲਾ ਟਾਇਰ ਸਰਵਿਸ ਸਟੇਸ਼ਨ ਹੈ ਜੀ, ਭਾਉਵਾਲ ਅੱਡਾ ਹੈ ਜੀ ਤੇ ਸਿਰਫ ਖੇਮਕਰਨ ਜਿਹੜਾ ਰੋਡ ਆ ਉਹ ਦੋ ਸੌ ਮੀਟਰ ਦੀ ਦੂਰੀ ਆ, ਪੱਟੀ ਤੋਂ ਫਿਰੋਜ਼ਪੁਰ ਵਾਲਾ ਰੋਡ ਆ ਜੀ, ਬਿਲਕੁਲ ਸਰਕਾਰੀ ਸਕੂਲ ਦੇ ਨੇੜੇ। ਆ ਜਾਓ, ਆਪਾਂ ਟਾਇਰਾਂ ਦੇ ਰੇਟ ਦੀ ਵੀ ਗੱਲ ਕਰਾਂਗੇ ਵੀ ਨ ਪੁਰਾਣੇ ਟਾਇਰਾਂ ਦਾ ਤੇਰਾਂ, ਚੌਦਾਂ, ਪੰਦਰਾਂ ਨੰਬਰ ਦਾ ਕੀ ਰੇਟ ਆ। ਤੇ ਆ ਵੇਖੋ, ਜਿਵੇਂ ਹੁਣ ਗੱਡੀ ਆ ਗਈ ਆ ਜੀ, ਸਰਵਿਸ ਸਟੇਸ਼ਨ ਤੇ ਲੱਗ ਗਈ ਆ ਤੇ ਸ਼ੈਂਪੂ ਨਾਲ ਧੋਈ ਜਾਊਗੀ। ਇਹ ਬਾਈ ਵੀਰ ਪਹੁੰਚੇ ਆ ਭਰਾ ਸਾਡੇ ਭਾਊ ਗੱਡੀ ਦੀ ਸਰਵਿਸ ਸਰਵਿਸ ਕਰਾਉਣ ਜੀ। ਤੇ ਵੇਖੋ ਗੱਡੀ ਲੱਗ ਗਈ ਆ ਤੇ ਸਹੀਜੇ ਸਹੀਜੇ ਜੈਕ ਚੁੱਕਿਆ ਜਾਊਗਾ ਤੁਹਾਡੇ ਸਾਹਮਣੇ ਜੀ। ਤੂਤਾਂ ਤੋਂ ਇਹ ਗੱਡੀ ਆਈ ਆ ਜੀ ਸਰਵਿਸ ਕਰਾਉਣ। ਬਾਕੀ ਜਿਹੜਾ ਇਹਦਾ ਰੇਟ ਤੁਹਾਨੂੰ ਦੱਸ ਦਿੰਦੇ ਆ ਜੀ, ਜਿਹੜੇ ਬੰਦੇ ਦੋ ਸੌ ਰੁਪਈਆ ਧਵਾਈ ਲੈਂਦੇ ਆ ਆਮ ਸਰਵਿਸ ਸਟੇਸ਼ਨਾਂ ਤੇ ਜੀ, ਇਹ ਸ਼ੈਂਪੂ ਮਾਰ ਕੇ ਐਨ ਧੋ ਕੇ ਗੱਡੀ ਦੋ ਸੌ ਰੁਪਈਏ ਜਿਹੜਾ ਲੈਂਦੇ ਆ ਜੀ, ਡੇਢ ਸੌ ਦੇ ਵਿੱਚ ਵੀ ਧੋ ਦਿੰਦੇ ਆ ਜੀ। ਵੇਖੋ ਸ਼ੈਂਪੂ ਮਾਰ ਕੇ ਲਿਸ਼ਕਾ ਦਿੱਤੀ ਆ, ਕੋਈ ਕੱਪੜਾ ਮਾਰਨ ਦੀ ਜ਼ਰੂਰਤ ਨਹੀਂ। ਇਹ ਜਿਹੜਾ ਸ਼ੈਂਪੂ ਆ, ਜਿੰਨਾ ਘੱਟਾ ਮਿੱਟੀ ਜੰਗਾਲ ਜਿਹੜਾ ਵੀ ਲੱਗਾ ਹੈ ਜੀ, ਸਾਰਾ ਇੱਕ ਤਰ੍ਹਾਂ ਸਾਫ਼ ਕਰ ਦਿੰਦਾ ਜੀ। ਇਹਨੂੰ ਸਿਰਫ ਕੋਈ ਪੰਜ ਦਸ ਮਿੰਟ ਤੱਕ ਆਪਾਂ ਸ਼ੈਂਪੂ ਮਾਰ ਕੇ ਰੱਖਾਂਗੇ ਜੀ ਤੇ ਫਿਰ ਇਸ ਨੂੰ ਬਾਈ ਜੀ ਧੋ ਦਿੱਤਾ ਜਾਏਗਾ। ਤੁਹਾਡੇ ਸਾਹਮਣੇ ਵੇਖਿਆ ਜੇ ਗੱਡੀ ਦਾ ਰੰਗ ਦੀ ਚਮਕ ਤੇ ਸਫਾਈ, ਖੁਸ਼ ਹੋ ਜਾਓਗੇ ਭਾਊ ਜੀ। ਜਿਹੜਾ ਇਹ ਪਾਣੀ ਵਰਤਦੇ ਆ ਜੀ, ਉਹ ਵੀ ਪਿੰਡ ਭਾਊਵਾਲ ਦੇ ਵਿੱਚ ਟੈਂਕੀ ਲੱਗੀ ਆ, ਪਾਈਪ ਪਾ ਕੇ ਤੇ ਪਾਣੀ ਆਪਣੇ ਸਰਵਿਸ ਸਟੇਸ਼ਨ ਤੇ ਲਿਆਂਦਾ ਹੈ ਜੀ। ਤੇ ਵੱਡਾ ਟਰਾਲਾ, ਉਹ ਵੀ ਘੱਟ ਰੇਟ ਤੇ ਟਰਾਲਾ ਵੀ ਧੋਂਦੇ ਆ ਜੀ। ਟਰਾਲਾ ਧਵਾ ਲਓ, ਜੋ ਮਰਜ਼ੀ ਮਸ਼ੀਨਾਂ, ਕੰਬਾਈਨਾਂ, ਰੂਟਾਵੀਟਰ, ਸਾਰੇ ਸੰਦ ਐਨ ਧੋ ਕੇ ਲਿਸ਼ਕਾ ਕੇ। ਤੇ ਆ ਵੇਖੋ ਕਰਾਂ ਹੁਣ ਪਾਣੀ ਮਾਰ ਦਿੱਤਾ ਜਾਂਦਾ ਹੈ ਜੀ ਤੇ ਤੁਹਾਡੇ ਸਾਹਮਣੇ ਗੱਡੀ ਲਿਸ਼ਕ ਕੇ ਅਲੱਗ ਹੀ ਰੂਪ ਗੱਡੀ ਦਾ ਹੋ ਜਾਊਗਾ ਜੀ। ਤੇ ਆ ਵੇਖੋ ਹੁਣ ਜਿਹੜਾ ਧੋ ਕੇ ਗੱਡੀ ਡੱਕ ਦਿੱਤੀ ਗਈ ਆ ਤੇ ਇਹਦੇ ਵਿੱਚ ਹੁਣ ਜਿਹੜਾ ਮਿੱਟੀ ਘੱਟਾ ਖਿੱਚਣ ਵਾਲੀ ਬਲੋਰ ਮਾਰ ਕੇ ਸਾਫ਼ ਕੀਤੀ ਜਾਂਦੀ ਆ। ਕੋਈ ਵੀ ਮਿੱਟੀ ਘੱਟਾ ਹੁੰਦਾ ਸਾਰਾ ਸਾਫ਼ ਕਰਕੇ ਜਿਹੜਾ ਇਹ ਡੱਬੇ ਦੇ ਵਿੱਚ ਖਿੱਚ ਲਿਆ ਜਾਂਦਾ ਹੈ ਜੀ। ਵੇਖੋ ਕੇਰਾਂ ਤੇ ਆਜੋ ਹੁਣ ਆਪਾਂ ਤੁਹਾਨੂੰ ਗੱਲ ਟਾਇਰਾਂ ਦੇ ਬਾਰੇ ਵੀ ਦੱਸਦੇ ਹਾਂ ਵੀ ਟਾਇਰਾਂ ਦਾ ਕੀ ਰੇਟ ਆ। ਅਲੱਗ-ਅਲੱਗ ਟਾਇਰ ਜਿਹੜਾ ਖਾਲੀ ਆ ਬਾਈ ਜੀ ਮੋਟਰਸਾਈਕਲ ਵਾਲਾ ਪੰਦਰਾਂ ਸੌ ਰੁਪਈਏ ਦਾ ਪਿਛਲਾ ਟਾਇਰ ਖਾਲੀ, ਤੇ ਜਿਹੜਾ ਆਪਾਂ ਜਿਹੜਾ ਟੀ ਵੀ ਐਸ ਦਾ ਟਾਇਰ ਖਾਲੀ ਆ ਜੀ ਉਹ ਚੌਦਾਂ ਸੌ ਦਾ ਪਿਛਲਾ ਕੱਲਾ ਟਾਇਰ। ਏਸ਼ੀਆ ਦਾ ਏਸ਼ੀਆ ਟਿਊਬ ਮੋਟਰਸਾਈਕਲ ਦੀ ਬਾਈ ਜੀ ਡੇਢ ਸੌ ਰੁਪਈਏ ਦੇ ਵਿੱਚ, ਮੋਟਰਸਾਈਕਲ ਦਾ ਪੁਰਾਣਾ ਟਿਊਬ ਟਾਇਰ ਚਾਰ ਸੌ ਰੁਪਈਏ ਦੇ ਵਿੱਚ ਪਾ ਕੇ, ਪੁਰਾਣੀ ਟਾਇਰ ਟਿਊਬ ਭਾਊ ਜੀ ਚਾਰ ਸੌ ਰੁਪਈਏ ਦੇ ਵਿੱਚ ਟਾਇਰ ਫਿੱਟ ਕਰਕੇ ਤੁਹਾਨੂੰ ਦੇ ਦੇਣਗੇ ਜੀ। ਤੇ ਆਜੋ ਹੁਣ ਗੱਡੀਆਂ ਦੀ ਗੱਲ ਕਰ ਲਈਏ। ਬਾਰਾਂ ਨੰਬਰ, ਤੇਰਾਂ ਨੰਬਰ, ਚੌਦਾਂ ਨੰਬਰ ਟਾਇਰ ਜਿਹੜਾ ਛੇ ਸੌ ਰੁਪਈਏ ਦੇ ਵਿੱਚ, ਤੇ ਜਿਹੜਾ ਪੰਦਰਾਂ ਸੋਲਾਂ ਨੰਬਰ ਟਾਇਰ ਆ ਜੀ ਸੱਤ ਸੌ ਤੇ ਅੱਠ ਸੌ ਰੁਪਈਏ ਦੇ ਵਿੱਚ ਟੱਲੀ ਕਰਕੇ ਤੁਹਾਨੂੰ ਦੇਣਗੇ। ਵੀ ਵੇਖੋ ਟਾਇਰ ਜਿਹੜੇ ਸੋ ਟਾਇਰਾਂ ਦਾ ਹਿਸਾਬ ਕਿਤਾਬ ਵੀ ਤੁਸੀਂ ਲਾ ਸਕਦੇ ਆ, ਮੋਟਰਸਾਈਕਲਾਂ ਦਾ ਵੀ ਲਾ ਸਕਦੇ ਆ। ਜਿਵੇਂ ਪੁਰਾਣੇ ਟਾਇਰ ਆ ਇਹਨਾਂ ਦਾ ਚਾਰ ਸੌ ਰੁਪਈਆ ਜੀ। ਤੇ ਆ ਗੱਡੀਆਂ ਦਾ ਤੁਹਾਨੂੰ ਦੱਸ ਦਿੱਤਾ, ਅਲੱਗ-ਅਲੱਗ ਟਾਇਰ ਆ, ਉਵੇਂ ਉਵੇਂ ਰੇਟ ਆ ਜੀ। ਗੱਡੀ ਦੀ ਧੁਆਈ ਜਿਹੜੇ ਦੋ ਸੌ ਰੁਪਈਆ ਬਾਈ ਜੀ, ਡੇਢ ਸੌ ਰੁਪਈਏ ਦੇ ਵਿੱਚ ਐਨ ਧੋ ਕੇ ਟੱਲੀ ਕਰ ਦਿੱਤੀ ਜਾਂਦੀ ਹੈ। ਤੇ ਜੇ ਇਕੱਲਾ ਪਾਣੀ ਮਾਰਨਾ ਸੌ ਰੁਪਈਏ ਦੇ ਵਿੱਚ ਉਹ ਵੀ ਮਾਰ ਦਿੱਤਾ ਜਾਂਦਾ, ਕੋਈ ਐਡੀ ਗੱਲ ਨਹੀਂ। ਤੇ ਜੇ ਕੋਈ ਸੱਜਣ ਮਿੱਤਰ ਆਵੇ ਤਾਂ ਬਾਈ ਜੀ ਸ਼ੈਂਪੂ ਵੀ ਮਾਰ ਦਿੰਦੇ ਆ। ਸਿਰਫ ਇਹ ਆਂਦੇ ਆ ਭਾਊ ਜੀ ਸੇਵਾ ਦਾ ਮੌਕਾ ਮਿਲਿਆ ਤੇ ਜ਼ਰੂਰ ਇੱਕ ਵਾਰ ਭਾਊ ਜੀ ਤੁਸੀਂ ਮਾਹਲਾ ਟਾਇਰ ਸਰਵਿਸ ਸਟੇਸ਼ਨ ਤੇ ਜਾਓ। ਤੇ ਜੇ ਤੁਸੀਂ ਫੋਨ ਨੰਬਰ 'ਤੇ ਵੀ ਸੰਪਰਕ ਕਰਨਾ ਹੈ ਜੀ, ਅਠਾਨਵੇਂ ਸੱਤ ਤਿਰਾਸੀ ਵੀਹ ਨੌ ਸੌ ਪੱਚੀ ਇਹ ਨੰਬਰ ਆ ਜੀ। ਆਪਾਂ ਉੱਤੇ ਵੀ ਲਿਖ ਦਾਂਗੇ ਅਠਾਨਵੇਂ ਸੱਤ ਤਿਰਾਸੀ ਵੀਹ ਨੌ ਸੌ ਪੱਚੀ ਮਾਹਲਾ ਸਰਵਿਸ ਸਟੇਸ਼ਨ। ਤੇ ਸਾਹਮਣੇ ਲੋਕੇਸ਼ਨ ਆ ਭਾਊ ਜੀ ਕੋਠੀਆਂ ਦੀ, ਕੋਠੀਆਂ ਦੇ ਸਾਹਮਣੇ ਇਹਦੀ ਦੁਕਾਨ ਆ, ਸਟੋਰ ਕਹਿ ਲਈਏ। ਤੇ ਬਹੁਤ ਵਧੀਆ ਜਾਣਕਾਰੀ ਦਿੱਤੀ ਵੀਰ ਨੇ ਮਾਹਲਾ ਨੇ। ਤੇ ਬਾਕੀ ਠੰਡਿਆਂ ਦੀ ਪੀ, ਕਿਉਂਕਿ ਜਦੋਂ ਬੰਦਾ ਇੱਥੇ ਆਉਂਦਾ ਜਾਂਦਾ ਤਾਂ ਗਰਮੀ ਦੇ ਵਿੱਚ ਪਾਣੀ ਦੀ ਬਹੁਤ ਜ਼ਰੂਰਤ ਆ ਜੀ। ਉਹ ਵੀ ਭਾਊ ਨੇ ਠੰਡੇ ਵੀ ਰੱਖਿਆ, ਪਾਣੀ ਵੀ ਰੱਖਿਆ ਜੀ। ਹਰ ਇੱਕ ਚੀਜ਼ ਇੱਕ ਨੰਬਰ ਮਿਲਦੀ ਆ ਜੀ, ਪੈਟਰੋਲ ਤੱਕ। ਤੇ ਗਰੀਸ ਗੰਨ ਵੀ ਰੱਖੀ ਆ ਭਾਊ ਨੇ, ਜੇ ਕਿਸੇ ਨੇ ਗਰੀਸ ਕਰਾਉਣੀ ਆ ਤਾਂ ਉਹਦਾ ਵੀ ਬਿਲਕੁਲ ਜਾਇਜ਼ ਰੇਟ ਆ ਜੀ। ਬਾਕੀ ਤੁਸੀਂ ਫੋਨ ਨੰਬਰ 'ਤੇ ਵੀਰ ਦੇ ਨਾਲ ਸੰਪਰਕ ਕਰ ਸਕਦੇ ਜੇ ਵੀ ਜਿਹੜਾ ਜੋ ਵੀ ਰੇਟ ਆ ਟਾਇਰਾਂ ਦਾ, ਕਿੰਨੀ ਧੁਆਈ ਆ, ਬਾਕੀ ਤੁਹਾਨੂੰ ਸਾਰੀ ਜਾਣਕਾਰੀ ਦੇ ਦਿੱਤੀ।